ਦੋਸਤੋ ਆਪਾਂ ਚਿੱਤਰਨ ਜਾਣਦੇ ਕਿ ਸੰਦੇਜ ਦੇ ਧਾਰਮਿਕ ਗ੍ਰੰਥ ਨੇ ਵਿਸ਼ੇਸ਼ ਤੌਰ ਤੇ ਗੀਤਾ ਦੇ ਵਿੱਚ ਕਰਮ ਦੇ ਸਿਧਾਂਤ ਉੱਤੇ ਬਹੁਤ ਫੋਕਸ ਕੀਤਾ ਹੈ। ਔਰ ਆਪਾਂ ਸਾਧੀਆਂ-ਸਾਧੀਆਂ ਗੱਲਾਂ ਸ ਤੇ ਜਾਣਦੇ ਕਿ ਜੈਸੀ ਕਰਨੀ ਵੈਸੀ ਪਰਣੀ ਜੋ ਬੀਜੋਗੇ ਉਹੀ ਪਰੋਗੇ। ਇਹਨੂੰ ਲੱਗਦਾ ਹੈ ਕਿ ਇਹ ਜਿਹੜਾ ਕਰਮ ਦਾ ਸਿਧਾਂਤ ਹੈ, ਕਰਮਾਂ ਦਾ ਸਿਧਾਂਤ ਹੈ, ਉਹਨੇ ਕੇਜਰੀਵਾਲ ਨੂੰ ਐਨ ਪਿਆਰ ਕੇ ਕਾਣੇ ਕੀਆ। ਆਪਾਂ ਸਭ ਤੋਂ ਜ਼ਿਆਦਾ ਕਿ ਜਦੋਂ ਉਹਨਾਂ ਦੀ ਸਰਕਾਰ ਬਣੀ ਇਹਨਾਂ ਨੇ ਕਿਸ ਤਰ੍ਹਾਂ ਨਾਲ ਪੁਲਿਸ ਦਾ ਦੁਰਉਪਯੋਗ ਕਰਕੇ ਜਿਹੜਾ ਵੀ ਕੋਈ ਪੰਜਾਬ ਦੇ ਵਿੱਚ ਹੁੰਦਾ ਸੀ ਚਾਹੇ ਕੋਈ ਹਿਊਮਨ ਰਾਈਟ ਐਕਟਿਸਟ ਸੀ ਚਾਹੇ ਕੋਈ ਡਰਗ ਐਕਟਿਸਟ ਸੀ ਚਾਹੇ ਕੋਈ ਸਿਆਸੀ ਨੀਤੂ ਸੀ ਚਾਹੇ ਉਹ ਦਿੱਲੀੋਂ ਬੱਗੇ ਨੇ ਟ੍ਰਿਪ ਦਿੱਤਾ ਚਾਹੇ ਕੋਈ ਜੰਮੂ ਦੇ ਵਿੱਚ ਇਕੱਠੇ ਯੂਟਿਊਬਰ ਨੇ ਕਿਸੇ ਲਵਲੀ ਯੂਨੀਵਰਸਿਟੀ ਦੇ ਖਿਲਾਫ ਕੋਈ ਕੰਟੀਨਿਊਟੀ ਉੱਪਰ ਚੱਕ ਪੁਲਿਸ ਚਲ ਪਰਚਾ ਚਲ ਫੋਕੋ ਚਲ ਜੇਰ ਸਾਡੇ ਸਾਹਮਣੇ ਮੈਂ ਬੈਠਾ ਹਾਂ ਮੇਰੇ ਖਿਲਾਫ ਇੱਕ ਬਿਲਕੁਲ ਬੇਬੁਨਿਆਦ 2015 ਦਾ ਐਨਡੀਪੀਐਸ ਦਾ ਮਾਮਲਾ ਚੱਕ ਕੇ ਕੁਮਾਰਤਮਨ ਔਰ ਅਰਵਿੰਦ ਕੇਸ਼ੀਵਾਲ ਨੇ ਇਹਨਾਂ ਦੀ ਪਕੀਦਾ ਤੌਰ ਤੇ ਸਾਜ਼ਿਸ਼ ਦੇ ਬਾਰੇ ਨੂੰ 4-5 ਮਹੀਨੇ ਜੇਲ੍ਹ ਸੱਤਿਆ ਗਿਆ ਜਿਸ ਦਿਨ ਮੇਰੀ ਬੇਲ ਹੋ ਰਹੀ ਸੀ ਹਾਈ ਕੋਰਟ ਨੂੰ ਪਤਾ ਸੀਗਾ ਕਿ ਅਜ ਹਾਈ ਕੋਰਟ ਨੂੰ ਮੇਂਦਿਤ ਨਹੀਂ ਹੈ ਉਦੋਂ ਤੱਕ ਇਹ ਇੱਕ 2 ਵਜੇ ਸਵੇਰ ਨੂੰ ਪੁਲਿਸ ਸਟੇਸ਼ਨ ਨੂੰ ਖੁਲਾ ਕੇ ਜਿੱਦ ਕਿ ਨੋਰਮਲ ਪੁਲਿਸ ਦਿਨੇ ਚੱਹੀ ਬਲੇ ਕੰਮ ਨਹੀਂ ਕਰਦੀ ਉਹ ਕਲਾਜ ਮੇਰੇ ਖਿਲਾਫ ਇੱਕ ਤਾਜ਼ਾ ਪਰਚਾ ਦਰਜ ਕਰਕੇ ਸਵੇਰੇ 8 ਵਜੇ ਜੇਲ੍ਹ ਵਿੱਚ ਤਿੰਨ ਡੀਐਸਪੀ ਬਿਠਾ ਕੇ ਕੂਤਾ ਪੁਲਿਸ ਨੇ ਮੈਨੂੰ ਰਿਵਾਰਡ ਦੇ ਕਿ ਲੈਸ VIA ਇਹ ਸਟਾਫ ਜਾਣ ਵਾਸਤੇ ਬਸ ਉਹ ਕਰਮ ਜਿਹੜੇ ਨੇ ਅੱਜ ਕੇਜਰੀਵਾਲ ਦੇ ਬਿਲਕੁਲ ਮੂਰੇ ਆ ਗਏ ਜਮਾਨਤ ਹੋਈ ਫਲਰੀ ਦਾਲ ਤੇ ਤਾਂ ਹਾਈ ਕੋਰਟ ਨੇ ਰੁਕਤੀ ਔਰ ਹੁਣ ਜਮਾਨਤ ਲੈਣ ਵਾਸਤੇ ਜਦੋਂ ਸੁਪਰੀਮ ਕੋਰਟ ਪਹੁੰਚੇ ਹੋਏ ਸੀ ਕਿ ਇਹ ਆ ਉਸ ਆਰਡਰ ਨੂੰ ਚੈਲੰਜ ਕੀਤਾ ਤਿੱਕਾ ਨੂੰ ਰਾਕ ਸੀਬੀਆਈ ਨੇ ਇੱਕ ਸ਼ਰਾਪਤ ਕਰ ਲਿਆ ਵਿੱਚ ਇਹਨਾਂ ਦੁਬਾਰਾ ਮੋੜ ਨਵੇਂ ਕੇਸ ਵਿੱਚ ਗ੍ਰਿਫਤਾਰ ਕਰਕੇ ਅੱਜ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਕੇਜਰੀਵਾਲ ਮੈਂ ਕੋਈ ਇਹਦੇ ਕੇਸ ਤੇ ਮੈਰਿਟ ਸਪੈਚ ਤੇ ਜਾਂਦਾ ਹੋ ਸਕਦਾ ਅਰਣ ਕੇਜਰੀਵਾਲ ਜਾਂ ਜਦਾ ਆਮ ਆਦਮੀ ਪਾਰਟੀ ਦੇ ਲੋਕ ਸ਼ੋਰ ਮਚਾਉਂਦੇ ਨੇ ਹੋ ਸਕਦਾ ਵਾ ਕਿ ਇਹ ਸ਼ਰਾਬ ਦੇ ਇਸ ਘਟਾਵੇ ਵਿੱਚ ਬੇਗਨਾ ਹੋਣਗੇ ਔਰ ਈਡੀ ਤੇ ਸੀਪੀਆਈ ਹੋ ਸਕਦਾ ਵਾ ਇਹਨਾਂ ਨੂੰ ਸਿਆਸੀ ਬਦਲਾਖੂਰੀ ਦੇ ਤਹਿਤ ਪਰੇਸ਼ਾਨ ਕਰ ਪਰੰਤੂ ਇੱਕ ਵਾਰ ਅੰਦਰ ਚਾਤ ਮਨੋਂ ਬਗਮਾਨ ਔਰ ਅਰਣ ਕੇਜਰੀਵਾਲ ਕਿ ਤੁਸੀਂ ਕੀ ਦੂਸਰਿਆਂ ਦੇ ਨਾਲ ਦੁਰਪਿਹਾਰ ਦੁਰਪਯੋਗ ਸੱਤਾ ਦਾ ਕਰਕੇ ਉਹਨਾਂ ਨੂੰ ਮੈਂਟਲ ਟੌਰਚਰ ਨਹੀਂ ਦਿੱਤਾ ਬਸ ਇਹੀ ਕਰਮ ਨੇ ਇਹ ਬਹੁਤ ਲੋਕਾਂ ਦਾ 90-95% ਦਾ ਹਿਸਾਬ ਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਹੀ ਹੋ ਜਾਂਦਾ ਇਸ ਕਰਕੇ ਕਿਉਂ ਇੱਕ ਬਹੁਤ ਵੱਡੀ ਨਸੀਹਤ ਹੈ ਕਿ ਜਦ ਤੁਹਾਡੇ ਕੋਲ ਸੱਤਾ ਹੋਵੇ ਉਸ ਦਾ ਦੁਰਉਪਯੋਗ ਮਤ ਕਰੋ ਉਸ ਦਾ ਉਪਯੋਗ ਕਰੋ ਲੋਕਾਂ ਦਾ ਕੋਈ ਚੰਗੀਆਂ ਨੀਕੀਆਂ ਤੇ ਖੁਸ਼ਹੂ ਪੈਦਾ ਕਰਕੇ ਛੱਡ ਕੇ ਜਾਓ ਪਰ ਤੁਸੀਂ ਤਾਂ ਇਸ ਦੇ 2 ਸਾਲ ਵਿੱਚ ਇੰਨਾ ਜ਼ਿਆਦਾ ਕ੍ਰੋਸਸ ਮਿਸਯੂਜ਼ ਕੀਤਾ ਪੰਜਾਬ ਪੁਲਿਸ ਦਾ ਕਿ ਆਪਣੇ ਸਿਆਸੀ ਗਰੂਪੀਆਂ ਦਾ ਜਿਹੜਾ ਜੀਨਾ ਸੀਗਾ ਉਹ ਬੇਹਾਲ ਕਰ ਦਿੱਤਾ ਮੁਸ਼ਕਲ ਕਰ ਦਿੱਤਾ ਪੰਜਾਬ ਦੇ ਵਿੱਚ ਔਰ ਇਸੇ ਕਰਕੇ ਜਿਹੜੀ ਮੈਜੋਰਟੀ ਆਪੋਜੀਸ਼ਨ ਹੈ ਤੁਸੀਂ ਨੋਟ ਕਰੋਗੇ ਜਿਹੜਾ ਸੇਮੇ ਹੋਏ ਨੇ ਡਰੇ ਹੋਏ ਨੇ ਔਰ ਮੈਂ ਸੁਣ ਰਿਹਾ ਕਿ ਜੈ ਜੱਦਾ ਅੱਜ ਕੱਲ ਸਾਰੇ ਪਰਿਵਾਰਾਂ ਵਾਲੇ ਨੇ ਬੱਚਿਆਂ ਵਾਲੇ ਨੇ ਉਹਨਾਂ ਦੇ ਘਰਾਂ ਵਿੱਚ ਔਰਤਾਂ ਨੇ ਛੋਟੇ ਛੋਟੇ ਬੱਚੇ ਨੇ ਜਾਂ ਆਪਣਾ ਪਰਿਵਾਰ ਛੱਡਾ ਹੋਇਆ ਸਾਰੇ ਆਦਮੀ ਡਰਦਾ ਵਾ ਕਿ ਐਵੇਂ ਪੁਲਿਸ ਆਵੇਗੀ ਚੱਕ ਕੇ ਲੈ ਕੇ ਜਾਵੇਗੀ ਅਦਾਲਤਾਂ ਤੱਕ ਘੁੰਮਾਂਗੇ ਜਿੱਥੇ ਜਾ ਕੇ ਪਰੇਸ਼ਾਨ ਹੋਵਾਂਗੇ ਇਸ ਕਰਕੇ ਜਦੋਂ ਚੰਗਾ ਹੋਆ ਕਿ ਇਸ ਇੱਦਾਂ ਦੇ ਜਿਹੜੇ ਆਦਮੀ ਮੂਰਖ ਪੁਨਾ ਕਰ ਰਹੇ ਨੇ ਪੁਲਿਸ ਦਾ ਦੁਰਉਪਯੋਗ ਕਰ ਰਹੇ ਨੇ ਇਹਨਾਂ ਦੇ ਖਿਲਾਫ ਹੱਥ ਖੋਲੋ ਅੱਜ ਪੰਜਾਬ ਦੇ ਵਿੱਚ ਕੋਈ ਮੇਨਸਟ੍ਰੀਮ ਮੀਡੀਆ ਵੱਡੀ ਤੋਂ ਵੱਡੀ ਖਬਰ ਛਾਪਉਂ ਨਹੀਂ ਪਿਆ ਨਿਕਾ ਮੈਂ ਚੰਦ ਦਿਨ ਪਹਿਲਾਂ ਆਪ ਤੁਹਾਨੂੰ ਮਾਤਮਾਨ ਦੇ ਜਿਹੜੀਆਂ ਦੋ ਪਾਰਟਿਕੂਲਰ ਜ਼ਮੀਨਾਂ ਦਾ ਧਾਲਾ ਸਾਹਮਣੇ ਲੈ ਕੇ ਆਇਆ ਸੀ ਜਿਹਦੇ ਵਿੱਚ ਇੱਕ ਜ਼ਮੀਨ ਰਿਸ਼ਤਾ ਇੱਕ ਇੱਕ ਮਾਮਲੇ ਵਿੱਚ ਤਾਂ ਸਿੱਧੀ ਸਿੱਧੀ ਲਗਭਗ 300000 ਰੁਪਏ ਦੀ 5 ਕਿੱਲੇ ਜ਼ਮੀਨ ਜਿਹੜੀ ਆ ਉਹ ਭਗਵਾਨਪਰਮਾਨ ਦੀ ਮਾਤਾ ਜੀ ਨੂੰ ਕਿਸ਼ਤ ਕੀਤੀ ਗਈ। ਇਹ ਬਾਅਦ ਕਹਿੰਦੇ ਨੇ ਪੰਜਾਬੀ ਦੇ ਵਿੱਚ ਜਾਂ ਪ੍ਰਾਣਾ ਉਦਦੂ ਲੋਗ ਰਿਵੈਨਿਊ ਫੋਰਟ ਵਿੱਚ। ਲੇਕਿਨ ਕਿਸੇ ਨੇ ਛਾਪਿਆ ਨਹੀਂ ਕਿਸੇ ਨੇ ਪੁੱਛਿਆ ਨਹੀਂ। ਔਰ ਕਿਸੇ ਨੇ ਭਗਵਾਨਪਰਮਾਨ ਨੂੰ ਪਿਛਲੇ 1.5 ਸਾਲ ਵਿੱਚ 2 ਸਾਲਾਂ 'ਚ ਕਿਟਾਰੂ ਚੱਕ ਨੇ ਗਲਤੀਆਂ ਕੀ ਕੀਤੀਆਂ। ਬਲਕਾਸ ਸਿੰਘ ਮਿਨਿਸਟਰ ਨੇ ਕੀ ਧਿਆਨ吸引 ਵੀਡੀਓਜ਼ ਆਈਆਂ। ਸਰਜੀਤ ਕੌਰ ਮਾਨੋਕੇ ਨੇ ਕਿੰਦਾ ਐਨਆਰਆਈ ਨੇ ਕੁਰਸੀ ਉੱਤੇ ਕਬਜ਼ਾ ਕੀਤਾ। ਤਾਂ ਹੀ ਹੱਥੇ ਹੋਰ ਇਹਨਾਂ ਦੇ ਜਿਹੜੇ ਐਮਐਲਏਜ਼ ਤੇ ਮਿਨਿਸਟਰਸ ਦੀਆਂ ਗਲਤ ਜਨਸ ਕਿਸੇ ਪੁੱਛੇਗਾ ਇਸ ਕਰਕੇ ਇੱਕ ਸੇਮ ਦਾ ਮਾਹੌਲ ਪੰਜਾਬ ਦੇ ਵਿੱਚ ਪੈਦਾ ਕੀਤਾ ਹੋਇਆ ਮੀਡੀਆ ਨੂੰ ਦਬਾਇਆ ਹੋਇਆ ਹੈ। ਔਰ ਸਿਆਸੀ politcal opponents ਵੀ ਦਬਾਇਆ ਲੇਕਿਨ ਮੈਂ ਫੇਰ ਵਾਪਸ ਆਉਣਾ ਕਰਮਾਂ ਬੜਾ ਬਿਆਨ ਕਰ ਜੋ ਪਿਛੋਂ ਕੇ ਪੁਲੀ ਮਟੋਗੇ ਔਰ ਹੁਣ ਕੀ ਜੀਵਾਲ ਤੇ ਆਮ ਆਦਮੀ ਪਾਰਟੀ ਸ਼ੋਰ ਵਜਾ ਰਹੀ ਨੇ ਕਿ ਹਮਾਰੇ ਸਾਥ ਕਨਿਆਇ ਹੋਇਆ ਹਮਾਰੇ ਸਾਥ ਬੜਾ ਬਦਲਾ ਤੁਲੀ ਹੋ ਰਿਹਾ ਤੇ ਭਾਈ ਸਾਹਿਬ ਤੁਸੀਂ ਜੋ ਸਾਡੇ ਨਾਲ ਸਹਿਮਾ ਕੀਤਾ ਪੰਜਾਬ ਦੇ ਵਿੱਚ ਪੰਜਾਬ ਕਿਸ ਤਰ੍ਹਾਂ ਦੀ ਤਰਹੀ ਹੈ ਜਿਹੜੇ ਸਾਡੇ ਪੁਰਖਿਆਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਬਹੁਤ ਲਹੂ 흘ਾਇਆ ਇਸ ਧਰਤੀ ਤੇ ਤੁਸੀਂ ਉਸ ਧਰਤੀ ਧਿਆਨ ਕੇ ਆ ਚੰਦ ਜਿਹੜੇ ਟੁਕੜਪੋਚ ਪੁਲਿਸ ਵਾਲੇ ਉਹਨਾਂ ਦਾ ਦੁਰਉਪਯੋਗ ਕਰਕੇ ਤੁਸੀਂ ਆਪਣੇ ਵਰੂਤੀਆਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲਾ ਵਿੱਚ ਛੁਟਿਆ ਔਰ ਆਪਣੀ ਪਾਰਟੀ ਦੇ ਲੋਕਾਂ ਨੂੰ ਜਿਹੜੇ ਵੱਡੇ ਗੁਨਾਹ ਕੀਤੇ ਜਿਹਨਾਂ ਲੋਕਾਂ ਨੇ ਉਹਨਾਂ ਨੂੰ ਬਚਾਇਆ ਬਸ ਉਹੀ ਕਰਨ ਕੇ ਜੀਵਨ ਸਾਹਿਬ ਤੁਹਾਡੇ ਸਾਹਮਣੇ ਆ ਰਹੇ ਨੇ ਉਹ ਪੁਖਮਤੂ ਵੀ ਮੈਂ ਕਹਿਣਾ ਚਾਹੁੰਦਾ ਬੱਸ ਸਮਝੋ ਕਿ ਇਹ ਰਾਜ ਸੱਤਾ ਸਾਰੀ ਉਮਰ ਲੈਣੀ ਹੈ ਇਹ ਤਬਦੀਲੀ ਆਣੀ ਹੀ ਹੋਣੀ ਹੈ ਔਰ ਤੁਹਾਡੇ ਸਰ ਕੀਤੇ ਹੋਏ ਕੰਮ ਦਾ ਹਿਸਾਬ ਇੱਥੇ ਹੋਣਾ ਔਰ ਇਹਦੇ ਨਾਲ ਨਾਲ ਤੁਸੀਂ ਪੰਜਾਬ ਦੇ ਨਾਲ ਵੀ ਬੜਾ ਅਨਿਆਏ ਕਰ ਰਹੇ ਹੋ ਤੁਸੀਂ ਸਿਰਫ ਆਪਣੀ ਮਸ਼ਹੂਰੀਆਂ ਵਾਸਤੇ ਅੱਜ ਤੁਸੀਂ ਪੰਜਾਬ ਨੂੰ ਬਹੁਤ ਵੱਡੇ ਕਰਜ਼ੇ ਵੱਲ ਧੱਕ ਕੇ ਜਾ ਰਹੇ ਹੋ ਔਰ ਤੁਹਾਹਰੂਕਾ ਨੇ ਲੋਕ ਸਭਾ ਚੋਣਾਂ ਵਿੱਚ ਬਹੁਤ ਬੁਰੀ ਤਰ੍ਹਾਂ ਹਾਰ ਜਿੱਤੀ 13 ਜੋ ਸਿਰਫ 3 ਸੀਟਾਂ ਆਈਆਂ ਤੁਹਾਡੀ 16% ਪੋਲ ਸ਼ੇਅਰ ਡ੍ਰੌਪ ਹੋ ਗਿਆ में तो तेती कुछ सबक सीखो अपने अच्छी तरह पड़चोल करो और तो फिर हंकार कि मैं चोड़ पांच पांच जीत के अभी अपनी गिनती जी एम एल ए पचानवे तक लेके जानी ये फिर हंकार हो गया वा इस करके रब तो डरो यार उस वाहेगुरु अकाल पुरख ईश्वर अल्लाह गॉड यह बहुत बेहद है कुदरत यह किसी बख्श नहीं है ਇਹ ਤੁਹਾਡੇ ਕੀਤੇ ਹੋਏ ਹਰ ਕੰਮ ਦਾ ਸਾਹਮਣਾ ਤੁਹਾਡੀ ਅੱਖਾਂ ਦੇ ਸਾਹਮਣੇ ਇੱਕ ਦਿਨ ਆ ਜਾਵੇਗਾ ਸੋ ਮੇਰੀ ਤਾਂ ਇਹੀ ਅਪੀਲ ਹੈ ਅੱਜ ਦੇ ਰਾਜ ਸਤਾ ਇਨਕਲੂਡਿੰਗ ਆਫਸਰਸ ਨੂੰ ਡੂ ਨੋਟ ਮਿਸ ਯੂਰ ਅਪਪਰੋਚਸ਼ਨ ਕੌਜ਼ ਵਨ ਡੇ ਯੂ ਵਿਲ ਬੀ ਹੈਲਡ ਅਕਾਊਂਟੇਬਲ ਫਾਰ ਏਵੀ ਐਕਸ਼ਨ ਆਫ ਯੋਰਸ ਬਸ ਇਹੀ ਮੇਰੀ ਬੇਖਸ਼ਤਾ ਜੇ ਤੁਸੀਂ ਯਾਦ ਸਮਝਦਾਰ ਹੋਣਗੇ ਤੇ ਆਪਣੀ ਕਾਰਜਸ਼ੈਲੀ ਵਿੱਚ ਤਬਦੀਲੀ ਲਿਆਵੋਗੇ ਅਗਰ ਨਾ ਸਮਝ ਹੋਣਗੇ ਤੇ ਉਸੇ ਹੀ ਹੰਕਾਰ ਦੇ ਸਬਸਤੇ ਚਲਦੇ ਚਲਦੇ ਆਪਣੇ ਕੀਤੇ ਹੋਏ ਗੁਨਾਹਾਂ ਦਾ ਤੇ ਆਪਣੇ ਇਹਨਾਂ ਕਰਮਾਂ ਦਾ ਫਲ ਭੋਗਣਾ ਹੀ ਪੈਣਾ ਤੋਂ ਸਾਰਾ ਇੰਨਾ ਕੁ ਛੋੜ ਦੇ ਬਾਵਜੂਦ ਮੇਰੇ ਨਾਲ ਇਨੀ ਬਦਲਾ ਕੋਈ ਹੋਈ ਔਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਮੈਂਟਰਲ ਤੌਰ 'ਤੇ ਕਿਸੇ ਦੇ ਪਰਿਵਾਰ ਦੇ ਵਿੱਚ ਹੁੰਦਾ ਉਹਨਾਂ ਦੇ ਬੱਚਿਆਂ ਤੇ ਉਹਨਾਂ ਦੇ ਪਰਿਵਾਰ ਤੇ ਉਹਨਾਂ ਦੀਆਂ ਲੇਡੀਜ਼ ਦੇ ਉੱਤੇ ਇੰਨਾ ਕੁ ਸਹਿਣ ਤੋਂ ਬਾਅਦ ਵੀ ਮੈਂ ਇਹੀ ਕਹਿਣਾ ਚਾਹਣਾ ਭਵੰਤਵਾਨ ਨੂੰ ਔਰ ਕੇਚਰੀਵਾਲ ਨੂੰ ਕਿ ਮੈਂ ਫਿਰ ਵੀ ਤੁਹਾਡਾ ਚੰਗਾ ਸੋਚਦਾ ਹਾਂ ਚੰਗਾ ਲੋਚਦਾ ਹਾਂ ਔਰ ਮੈਂ ਇਹੀ ਆਸ ਕਰਦਾ ਹਾਂ ਇਹੀ ਮੈਂ ਕਹਿ ਸਕਦਾ ਹਾਂ ਕਿ ਮੇਰੀਆਂ ਸ਼ੁਭ ਕਾਮਨਾਵਾਂ ਆ ਕਿ ਕੇਚਰੀਵਾਲ ਦੇ ਜਲਦੀ ਜਮਾਤ ਹੋ ਜੇ ਉਹ ਆਪਣੇ ਪਰਿਵਾਰ ਦੇ ਵਿੱਚ ਵਾਪਸ ਅੰਤਮੁੜ ਕੇ ਬੈਠੇ ਕਿਉਂਕਿ ਪਰਿਵਾਰ ਤੋਂ ਦੂਰ ਰਹਿਣਾ ਔਰ ਖਾਸ ਤੌਰ ਤੇ ਬਦਨਾਮੀ ਵਾਲੇ ਪਰਮਿਆਂ ਵਿੱਚ ਕਿਸੇ ਨੂੰ ਇੰਪਲੀਕੇਟ ਕਰਨਾ ਇਹਦਾ ਬਹੁਤ ਮਾੜਾ ਹਾਸ਼ਰ ਹੁੰਦਾ ਵਾ ਬੜਾ ਮਾੜਾ ਇੰਪੈਕਟ ਪੈਂਦਾ ਸਮਾਜ ਦੇ ਉੱਤੇ ਇੰਨੀਆਂ ਗੱਲਾਂ ਮੇਰੇ ਨਾਲ ਹੋਣ ਦੇ ਬਾਵਜੂਦ ਵੀ ਆਈ ਵਿਸ਼ ਹਿਮ ਵੈਲ ਐਂਡ ਆਈ ਆਈ ਵਿਸ਼ ਹਿਮ ਥੈਟ ਹੀ ਗੈਟਸ ਰੀਲੀਸਡ ਐਟ ਲੀਸਟ ਮੇਰੇ ਨਾਲ ਅੱਜ ਜਿਹੜਾ ਮੌਸਾ ਸਤੌੜਾ ਸਾਹਾਂ ਦੇ ਬਹੁਤ ਖੁਸ਼ ਹਾਂ ਅਗਰ ਤਾਉਨੋ ਕਰਮਾਂ ਦੀ ਸੂਰਤ ਵਿੱਚ ਵਿਸ਼ਵਾਸ ਹੈ ਤੇ ਇਸ ਕਰਕੇ ਇਸ ਮੇਰੀ ਵੀਡੀਓ ਨੂੰ ਬਾਕ-ਬਾਕ ਸ਼ੇਅਰ ਕਰਨਾ ਤਾਂ ਕਿ ਕਿਨਾ ਰਾਜਕਮਾਲੇ ਹੰਕਾਰੀ ਲੋਕਾਂ ਦੇ ਦਿਮਾਗ ਵਿੱਚ ਕੁਝ ਸ਼ਾਇਦ ਕੋਈ ਚੰਗੀ ਸਲਾਹ ਤੇ ਚੰਗੀ ਗੱਲ ਪੈ। ਮੇਰ ਨਾਲ ਜੁੜਨ ਦਾ ਤੁਹਾਡਾ ਸਾਰਾ ਦਾ ਬਹੁਤ ਬਹੁਤ ਸ਼ੁਕਰੀਆ। ਧੰਨਵਾਦ।